ਦੋ ਸੌ ਗਜ਼ ਜਗ੍ਹਾ ਦੇ ਵਿੱਚ ਆਪਾਂ ਬਹੁਤ ਸਸਤਾ ਤੁਹਾਡੇ ਖਾਤਰ ਘਰ ਲੈ ਕੇ ਪਹੁੰਚੇ ਹਾਂ ਜੀ। ਰੇਟ ਤੋਂ ਲੈ ਕੇ ਮਾਲਕ ਦੇ ਮੋਬਾਈਲ ਨੰਬਰ ਤੋਂ ਲੈ ਕੇ ਲੋਕੇਸ਼ਨ ਦੀ ਪੂਰੀ ਆਪਾਂ ਵੀਡੀਓ 'ਚ ਗੱਲ ਕਰਾਂਗੇ। ਸਾਰਾ ਘਰ ਤੁਹਾਨੂੰ ਦਿਖਾਵਾਂਗੇ, ਡਬਲ ਸਟੋਰੀ ਬਣਿਆ ਹੋਇਆ ਸੀ, ਪੂਰਾ ਸੋਹਣਾ ਹੈਗਾ। ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਕਿਸੇ ਨੇ ਐਡ ਕਰਵਾਉਣੀ ਆ, ਫ੍ਰੀ ਦੇ ਵਿੱਚ ਆਪਾਂ ਐਡ ਕਰ ਦਾਂਗੇ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ।
ਆਇਆ ਬਾਈ ਜਗ੍ਹਾ ਦੋ ਸੌ ਗਜ। ਹੁਣ ਚੱਲਦੇ ਹਾਂ ਅਸੀਂ ਅੰਦਰ ਦੀ ਸਾਈਡ। ਆਹ ਪਹਿਲਾ ਰੂਮ ਆ, ਐਨ ਖੁੱਲ੍ਹਾ ਡੁੱਲਾ ਵੱਡਾ। ਔਰ ਇੱਧਰ ਰਸੋਈ ਆ, ਠੀਕ ਹੈ ਜੀ। ਔਰ ਇੱਥੇ ਤੋਂ ਪੌੜੀਆਂ ਉੱਤੇ ਦੀ। ਆ ਹੋ ਗਿਆ ਆਪਣਾ ਲੈਟਰਿਨ ਤੇ ਆ ਹੋ ਗਿਆ ਬਾਥਰੂਮ। ਬਿਜਲੀ ਦਾ ਸਾਰਾ ਓਕੇ ਰਿਪੋਰਟ। ਔਰ ਆ ਫਲੈਸ਼ ਹੋ ਗਈ, ਠੀਕ ਹੈ ਜੀ। ਔਰ ਆ ਦੂਜਾ ਗੇਟ ਹੋ ਗਿਆ ਜੀ, ਲੋਬੀ। ਆ ਪਿਛਲੀ ਸਾਈਡ ਵੀ ਗਲੀ ਆ, ਠੀਕ ਹੈ ਜੀ। ਔਰ ਆ ਦੇਖੋ ਬਾਈ, ਉਹ ਉੱਤੇ ਤੱਕ, ਹਾਂਜੀ ਠੀਕ। ਦੇਖੋ, ਤੇ ਆਹ ਸਾਹਮਣੇ ਵਾਲਾ ਕਮਰਾ ਜੀ, ਇੱਕ ਆ ਵੱਡਾ ਕਮਰਾ ਅੰਦਰੋਂ, ਤੇ ਆ ਪੂਜਾ ਰੂਮ ਹੋ ਗਿਆ ਜੀ। ਆਹ ਦੇਖੋ, ਆਹ ਪੂਜਾ ਰੂਮ ਜੀ, ਠੀਕ ਆ, ਬਿਲਕੁਲ ਓਕੇ ਆ। ਔਰ ਜੀ ਹੁਣ ਅਸੀਂ ਚੱਲਦੇ ਹਾਂ ਉੱਤੇ ਦੀ ਸਾਈਡ। ਆਹ ਪੌੜੀਆਂ ਤੇ ਰੰਗ ਰੋਗਨ ਹੋਇਆ ਵਾ ਆ। ਔਰ ਬਿਜਲੀ ਮਾਫ punjab ਜ਼ਿਲ੍ਹਾ। ਆਹ ਦੇਖੋ, ਆਹ ਉੱਤੇ ਦਾ ਵੱਡਾ ਰੂਮ। ਆਹ ਇੱਧਰਲੀ ਸਾਈਡ ਗੈਲਰੀ ਵੀ ਹੈਗੀ ਆ। ਤੇ ਤੇ ਬਾਹਰ ਦਾ ਹੂੰ ਆਹ ਦੂਜੀ ਦੂਜੀ ਬੜੇ ਵਾਲੀ ਸੜਕ। ਤੇ ਆਹ ਦੇਖੋ ਜੀ, ਤੇ ਇੱਕ ਪੈਸਾ ਲਾਣੇ ਦੀ ਲੋੜ ਨਹੀਂ ਹੈਗੀ। ਆਹ ਆਹ ਰਸੋਈ ਹੋ ਗਿਆ, ਕਿਚਨ। ਇਹਦੇ 'ਚ ਵੀ ਪਾਣੀ ਪੂਣੀ ਦੀ ਸਾਰਾ ਬਿਲਕੁਲ ਓਕੇ।
ਠੀਕ ਹੈ ਜੀ। ਔਰ ਆਹ ਫਲੈਸ਼ ਹੋ ਗਈ। ਆਹ ਦੇਖੋ ਉੱਤੇ ਵੀ ਹੈਗੀ ਆ। ਤੇ ਇੱਧਰ ਹੋ ਗਿਆ ਸਟੋਰ ਸਟੋਰ ਰੂਮ। ਹਾਂ ਦੇਖੋ ਵੀਰੇ, ਆਹ ਸਟੋਰ ਰੂਮ ਹੈ। ਔਰ ਹੁਣ ਦੇਖੋ ਬਾਈ ਜੀ ਬਾਹਰ ਦਾ ਵਿਹੜਾ, ਆ ਇੰਨਾ ਵੱਡਾ ਵਿਹੜਾ ਤੇ ਤੁਸੀਂ ਦਿਓ। ਔਰ ਆਹ ਬਾਥਰੂਮ ਹੋ ਗਿਆ, ਦੇਖੋ ਬਾਈ ਆਹ ਬਾਥਰੂਮ ਆ ਬਾਹਰ ਦਾ ਵੱਡਾ, ਠੀਕ ਹੈ ਜੀ। ਤੇ ਆਹ ਸਾਹਮਣੇ ਵਾਲੀ ਫੇਰ ਗਲੀ ਆਜੂ, ਖੁੱਲ੍ਹੀ ਡੁੱਲੀ ਬਾਰਾਂ ਫੁੱਟ ਦੀ ਗਲੀ। ਤੇ ਹਾਂ ਇੱਧਰਲੀ ਸਾਈਡ ਗਰਾਊਂਡ ਵੀ ਹੈ ਪਾਸ 'ਚ। ਆਹ ਦੇਖੋ ਵੀ ਤੁਸੀਂ ਕੋਈ ਗੱਡੀ ਗੁੱਡੀ ਲਾ ਸਕਦੇ ਆ, ਕੋਈ ਪ੍ਰੋਗਰਾਮ, ਕੋਈ ਵੀ ਕੁਛ ਵੀ ਫੰਕਸ਼ਨ ਕਰ ਸਕਦੇ ਆ। ਤਾਂ ਤੇ ਹੁਣ ਬਾਈ ਜੀ ਅਸੀਂ ਚੱਲਦੇ ਹਾਂ ਉੱਤੇ ਦੀ। ਤੇ ਇਹ ਤੋਂ ਉੱਤੇ ਪੌੜੀਆਂ ਹੈਗੀਆਂ ਲੱਗੀਆਂ। ਔਰ ਆਹ ਦੇਖੋ ਵੀਰੇ ਉੱਤੇ ਖੇਤੀ ਖੁੱਤੀ ਕਰ ਰੱਖੀ ਆ ਤੇ ਟੈਂਕੀ ਟੂੰਕੀ ਸਭ ਕੁਛ ਸਪਲਾਈ ਆ। ਤੇ ਵੱਡਾ ਆਹ ਗਰਾਊਂਡ ਸੀ ਉਹ ਜਿਹਦੀ ਗੱਲ ਕਰ ਰਹੇ ਸੀ ਅਸੀਂ। ਆਹ ਪਿਛਲੀ ਸਾਈਡ ਵੀ ਇੱਕ ਗਲੀ ਲੱਗਦੀ ਆ ਤੇ ਅਗਲੀ ਸਾਈਡ ਵੀ ਲੱਗਦੀ ਆ, ਉੱਤੇ ਤੋਂ ਦਿਖਦੀ ਆ। ਆਹ ਦੇਖੋ ਵੱਡੇ ਵਾਲੀ, ਠੀਕ ਆ ਵੀਰੇ। ਤਾਂ ਆਹ ਦੇਖੋ ਗਲੀ ਇੱਧਰਲੀ ਸਾਈਡ ਤੋਂ ਆਹ ਦਿਖਦੀ ਆ, ਆਹ ਵੀ ਚੌੜੀ ਆ। ਆਹ ਦੇਖੋ ਜੀ। ਹੂੰ ਹੁਣ ਆਪ ਨੂੰ ਪਤਾ ਹੀ ਲੱਗਿਆ। ਹੂੰ ਆ ਵੀਰੇ ਦੱਸਿਆ ਸੀ ਆਪ ਨੂੰ। ਤੇ ਖੁੱਲ੍ਹੀ ਡੁੱਲੀ ਜਗ੍ਹਾ ਆ ਤੇ ਵਧੀਆ ਆ, ਓਕੇ ਆ। ਪਾਣੀ ਦੀ ਸਪਲਾਈ, ਬਿਜਲੀ ਦੀ ਫਿਟਿੰਗ ਸਭ ਕੁਝ ਹੋਇਆ ਵਾ ਵੀਰੇ। ਹੁਣ ਅਸੀਂ ਚੱਲਦੇ ਹਾਂ ਬਾਹਰ ਦੀ ਤਰਫ, ਠੀਕ ਆ।
ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ ਜੀ ਤੇ ਸਾਰਾ ਕੁਝ ਇਹਨਾਂ ਨੇ ਆਪ ਨੇ ਦੱਸਿਆ ਤੇ ਇਹਨਾਂ ਦਾ ਹੀ ਘਰ ਹੈ ਜੀ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਤੇ ਇਹਨਾਂ ਨੇ ਵੀਡੀਓ ਵੀ ਬਹੁਤ ਸੋਹਣੀ ਬਣਾ ਕੇ ਭੇਜੀ ਹੈ ਤੇ ਸਾਰਾ ਕੁਝ ਇਹਨਾਂ ਨੇ ਦੱਸਿਆ ਵੀ ਬਹੁਤ ਵਧੀਆ ਢੰਗ ਨਾਲ ਹੈ ਜੀ। ਬਾਕੀ ਤਾਂ ਸਾਰਾ ਕੁਝ ਮਾਲਕ ਨੇ ਦੱਸ ਹੀ ਦਿੱਤਾ। ਤੇ ਡਿਮਾਂਡ ਦੀ ਆਪਾਂ ਜੇ ਗੱਲ ਕਰੀਏ, ਵੀਹ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਇਹਨਾਂ ਨੇ ਆਖਿਆ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਤੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਡਿਸਟ੍ਰਿਕਟ ਇਹਨਾਂ ਨੂੰ ਮੋਹਾਲੀ ਲੱਗਦੀ ਹੈ, ਤਹਿਸੀਲ ਡੇਰਾਬੱਸੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ ਜੀ। ਤੇ ਵੀਹ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਦੱਸੀ ਹੈ। ਦੋ ਸੌ ਗਜ਼ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਘਰ ਥੋੜ੍ਹਾ ਜਿਹਾ ਪੁਰਾਣਾ ਜ਼ਰੂਰ ਹੈ, ਪਰ ਠੀਕ ਹੈ ਜੀ, ਵਧੀਆ ਹੈ ਤੇ ਇੰਡਸਟਰੀ ਏਰੀਆ ਜੀ। ਤੇ ਮਾਲਕ ਨੇ ਸਾਰਾ ਕੁਝ ਕਨਫਰਮ ਕਰਵਾਇਆਗਾ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਮਾਲਕ ਦਾ ਨੋਟ ਕਰਵਾ ਦਿੰਦਾ, ਤੁਸੀਂ ਨੋਟ ਕਰ ਲਓ ਸਾਰੇ, ਸਤਾਨਵੇਂ ਅੱਠ ਸੌ ਪੰਦਰਾਂ ਨੜਿਨਵੇਂ ਚਾਰ ਸੌ ਉੱਨੀ। ਗੱਲਬਾਤ ਜਿਹੜੀ ਵੀ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਤੁਸੀਂ ਪੁੱਛ ਸਕਦੇ ਹੋ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਤੇ ਜਿਹੜਾ ਆਪਾਂ ਇਹ ਘਰ ਲੈ ਕੇ ਪਹੁੰਚੇ ਹਾਂ ਤੁਹਾਨੂੰ ਕਿਵੇਂ ਦਾ ਲੱਗਿਆ ਸੀ, ਜਰੂਰ ਦੱਸਿਓ ਕਮੈਂਟ ਕਰਕੇ। ਚੱਲਦੀ ਚੱਲਦੀ ਵੀਡੀਓ 'ਚ ਸਾਰੇ ਤੁਸੀਂ ਕਮੈਂਟ ਲਾਜ਼ਮੀ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੇ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ। ਤੇ Subscribe ਕੀਤੇ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ, ਤਾਂ ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ। ਤੇ ਵੀਡੀਓ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ ਅਲੱਗ-ਅਲੱਗ ਏਰੀਆ ਚੋਂ, ਹਰ ਰੋਜ਼ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ, ਵਧੀਆ ਰੇਟਾਂ 'ਚ ਘਰ, ਕੋਠੀ, ਮਕਾਨ ਡੇਲੀ ਲੈ ਕੇ ਪਹੁੰਚਦੇ ਹਾਂ। ਤੇ ਮੈਨੂੰ ਨਾਲ ਦੀ ਨਾਲ ਤੁਸੀਂ ਦੱਸਦੇ ਰਿਹਾ ਕਰੋ ਤੁਹਾਨੂੰ ਕਿਹੜੇ ਏਰੀਏ ਚੋਂ ਅਗਲੀ ਵੀਡੀਓ 'ਚ ਘਰ, ਕੋਠੀ, ਮਕਾਨ ਚਾਹੀਦਾ, ਕਮੈਂਟ ਕਰਦੇ ਰਿਹਾ ਕਰੋ ਜੀ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਵੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ, ਤੁਹਾਡੀ ਫਰਮਾਇਸ਼ ਤੇ ਜ਼ਿਆਦਾ ਆਪਾਂ ਲੈ ਕੇ ਪਹੁੰਚਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਏ 'ਚ ਦੇਖ ਰਹੇ ਹੋ ਜੀ, ਤੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਕੋਈ, ਤੁਸੀਂ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲੇ ਹੈ, ਤੁਹਾਡੇ ਯਾਰਾਂ ਮਿੱਤਰਾਂ ਕੋਲੇ, ਕਿਸੇ ਰਿਸ਼ਤੇਦਾਰ ਕੋਲੇ ਹੈ, ਕਿਤੇ ਵੀ ਹੈ ਜੀ, ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਲਗਾ ਦਾਂਗੇ ਜੀ। ਬਾਕੀ ਤੁਸੀਂ ਵੀਡੀਓ ਸਾਰੀ ਦੇਖ ਲਈ, ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ ਜੀ। ਤੇ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਸਾਰੇ ਲਾਈਕ ਸ਼ੇਅਰ, ਚੈਨਲ ਨੂੰ Subscribe ਜ਼ਰੂਰ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰਿਓ। ਤੇ ਅੱਜ ਜਿਹੜਾ ਘਰ ਆਪਾਂ ਲੈ ਕੇ ਪਹੁੰਚੇ ਹਾਂ, ਜਿਹੜੇ ਮਾਲਕ ਨੇ ਉਹਨਾਂ ਦਾ ਮੋਬਾਈਲ ਨੰਬਰ, ਲੋਕੇਸ਼ਨ ਸਾਰਾ ਕੁਝ ਤੁਹਾਨੂੰ ਮਿਲ ਗਿਆ। ਬਾਕੀ ਆਪਾਂ ਥੱਲੇ ਵੀ ਸਕਰੀਨ ਤੇ ਲਿਖ ਕੇ ਲਾ ਦਿੰਦੇ ਹਾਂ ਕਈ ਵਾਰੀ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।